ਹੈ ਨਾ ਇਸਲਾਮ ਦਾ, ਜਿਹਨੂੰ ਆਪਾਂ ਮੱਕਾ ਮਦੀਨਾ ਕਹਿੰਦੇ ਆ, ਇਹ ਕਰਬਲਾ ਦੀ ਥਾਂ ਹੈ। ਜੋ ਕੁਝ ਸਰਹੰਦ ਵਿੱਚ ਹੋਇਆ ਛੋਟੇ ਛੋਟੇ ਬੱਚਿਆਂ ਦੇ ਨਾਲ, ਉਹ ਕਰਬਲਾ ਦੇ ਵਿੱਚ ਹੋਇਆ ਸੀ। ਮੁਹੰਮਦ ਸਾਹਿਬ ਦੇ ਨਾਤੀ ਸਨ ਹਸਨ ਤੇ ਹੁਸੈਨ, ਹਸਨ ਤੇ ਹੁਸੈਨ। ਔਰ ਇਸੇ ਤਰ੍ਹਾਂ ਧਰਮ ਯੁੱਧ ਦੇ ਵਿੱਚ ਉਹਨਾਂ ਦਾ ਸ਼ਹਾਦਤ ਹੋਈ ਸੀ। ਸਭ ਤੋਂ ਵੱਡੀ ਸ਼ਹੀਦੀ ਆ ਉਹਨਾਂ ਦੀ, ਹਸਨ ਤੇ ਹੁਸੈਨ, ਜਿਸ ਜਗ੍ਹਾ ਦੇ ਉੱਤੇ ਕਰਬਲਾ ਦੀ ਥਾਂ ਬਣੀ ਹੈ, ਜਿਸ ਨੂੰ ਆਪਾਂ ਮੱਕਾ ਮਦੀਨਾ ਕਹਿੰਦੇ ਹਾਂ, ਕਾਬਾ ਕਹਿੰਦੇ ਹਾਂ। ਪਰ ਜਿਸ ਵੇਲੇ ਉਹ ਮਰ ਰਹੇ ਸਨ ਨਾ, ਆਖਰੀ ਸਾਹਾਂ ਤੇ ਸੀ, ਤੇ ਇਤਿਹਾਸ ਕਹਿੰਦਾ ਮੁਹੰਮਦ ਸਾਹਿਬ ਨੂੰ ਲੰਮੜੇ ਵਾਲਾਂ ਵਾਲਾ ਕਰਕੇ ਯਾਦ ਕੀਤਾ ਜਾਂਦਾ, ਲੰਬੇ ਵਾਲਾਂ ਵਾਲਾ, ਬਈ ਇੰਨੇ ਲੰਬੇ ਵਾਲ ਸੀ, ਉਹਨਾਂ ਦਾ ਦਾੜਾ ਵੀ ਬੜਾ ਪ੍ਰਕਾਸ਼ ਸੀ। ਉਹ ਇੰਨਾ ਘੁੱਬਾਂ ਮਾਰ ਕੇ ਰਹੇ, ਉਹਨਾਂ ਦਾ ਸਾਰਾ ਦਾੜਾ ਭਿੱਜ ਗਿਆ ਹੰਝੂਆਂ ਦੇ ਨਾਲ। ਇਤਿਹਾਸ ਕਹਿੰਦਾ ਹੈ ਕਿ ਆਪਣੇ ਨਾਤੀਆਂ ਦੀ ਲਾਸ਼ਾਂ ਵੇਖ ਕੇ ਮੁਹੰਮਦ ਸਾਹਿਬ ਦੀਆਂ ਅੱਖਾਂ 'ਚ ਵੀ ਹੰਝੂ ਆ ਗਏ, ਉਹਨਾਂ ਦਾ ਸਾਰਾ ਦਾੜਾ ਭਰ ਗਿਆ ਹੰਝੂਆਂ ਦੇ ਨਾਲ ਘੁੱਬਾਂ ਮਾਰ।
ਮੁੜ ਨਹੀਂ ਆਏ, ਮੁੜ ਨਹੀਂ ਆਏ, ਜਾਨੀ ਦੂਰ ਗਏ।